ਹੈਂ? ਚੌਲ ਇਹ ਵਰਤਣੇ ਆ, ਲਾਲ ਲਾਲ ਨਾ ਵਰਤ।
ਬਹਿ ਜਾ ਹੁਣ, ਗੱਲ ਸੁਣ। ਬਹਿ ਜਾ, ਗੱਲ ਸੁਣ, ਗੱਲ ਸੁਣ।
ਲਾਲ ਨਾ ਵਰਤੀ, ਉਹੀ ਵਰਤ।
ਬਹਿ ਜਾ, ਗੱਲ ਸੁਣ।
ਉੱਤੇ ਆਇਆ ਤਾਂ ਪਤਾ ਲੱਗ ਜਾਂਦਾ।
ਵੀਡੀਓ ਚੱਲਦੀ।
ਇਹ ਖੰਡ ਆ। ਆ ਦੇ ਇੱਧਰ, ਇੱਧਰਲੇ ਪਾਸੇ ਚੱਲ ਰਿਹਾ ਦਾਲਾਂ, ਖੀਰ, ਦਾਲ, ਖੀਰ, ਪੇਠਾ ਬਣ ਰਿਹਾ ਨਾਲ ਪੇਠਾ। ਬਹੁਤ ਦੂਰ ਤਾਈਂ ਮੱਲਾ ਪਾਈ ਬੈਠਾ। ਉਹਨਾਂ ਦੀਆਂ ਦੇਖ ਲਾ, ਪੰਜ ਭੱਠੀਆਂ ਹੁੰਦੀਆਂ ਸੀ, ਤਿੰਨਾਂ ਨਾਲ ਹੀ ਚੱਕੀ ਆਉਂਦਾ।
ਦੋ ਨਹੀਂ ਸਾਰੀ ਗਏ ਆ।
ਆ ਪਹਿਲਾਂ ਦੋ ਨਾਲ ਹੀ ਸਾਰਿਆ।
ਇਹ ਦਾਲ ਲੱਗਦੀ ਆ।
ਪਕੌੜੇ ਆ, ਗੋਭੀ ਵਾਲੇ ਪਕੌੜੇ।
ਚੌਲਾਂ ਦੀਆਂ ਤਿੰਨ ਉਹ ਖੁੱਲ੍ਹਣੀਆਂ।
ਸਾਨੂੰ ਠੇਕੇ ਵਾਲੀ ਬੰਨੀ ਨਹੀਂ, ਚਾਹੀਦਾ ਸਾਨੂੰ ਮਸ਼ੀਨੀ ਵਾਲੀ। ਆਪਾਂ ਪਹਿਲਾਂ ਝਾਕ
ਬਣ ਰਹੇ ਮਾਲ ਪੂੜੇ, ਮਾਲ ਪੂੜੇ ਬਣ ਰਿਹਾ, ਮਾਲ ਪੂੜੇ। ਦੇਖ ਬਣਦੇ ਮਾਲ ਪੂੜੇ। ਤਿੰਨ ਭੱਠੀਆਂ ਚੱਲ ਰਹੀਆਂ ਮਾਲ ਪੂੜਿਆਂ ਵਾਸਤੇ, ਤਿੰਨ ਭੱਠੀਆਂ। ਆ ਦੇ। ਠੀਕ ਆ, ਠੀਕ ਆ। ਇੱਧਰ ਚੱਲ ਗਿਆਨੀ ਵਾਲੀ ਭੱਠੀ। ਠੀਕ ਆ ਗਿਆਨੀ, ਕਾਇਮ ਆ? ਠੀਕ ਆ, ਠੀਕ ਆ।
ਵਧੀਆ ਜੀ।
ਇੱਧਰ ਬੈਠੇ ਰਾਜੇ ਹੋਣੀ, ਛਿੱਲਦੇ ਆ ਆਲੂ। ਕਿਵੇਂ ਆ ਰਾਜਾ, ਠੀਕ ਆ? ਚੜ੍ਹਦੀ ਕਲਾ। ਠੀਕ ਆ, ਠੀਕ ਆ, ਚੜ੍ਹਦੀ ਕਲਾ। ਠੀਕ ਆ।
ਉਧਰ ਬੈਠਾ ਨਿਰਮਲ ਬਣਾਉਂਦਾ ਚਾਹ। ਇੱਧਰ ਆਪਣੀਆਂ ਮਾਈਆਂ ਦੀ ਤਸਵੀਰ ਵੀ ਲਿਆਈਏ। ਰਾਜ ਦਾ ਗੁੰਨਦਾ ਆਟਾ ਦੀ ਡਿਊਟੀ ਆ ਪੱਕੀ ਹਰ ਸਾਲ ਰਾਜੇ ਦੀ, ਆਪਦੀ ਡਿਊਟੀ ਤੇ ਆ ਗਿਆ।
ਸ਼ਾਬਾਸ਼। ਇਹਨਾਂ ਨੇ ਨੂੰ ਕਰ
ਠੀਕ ਆ, ਚਲਾ ਮਸ਼ੀਨ ਕਰਾ ਮਾੜੀ ਜੀ।
ਹਾਂਜੀ, ਸੰਗਤਾਂ ਨੂੰ ਬੇਨਤੀ ਹੈ
ਰਾਜਾ ਗੁੰਨਦਾ ਆਟਾ।
ਕਿ ਸਾਹਮਣੇ ਬਰਤਨ ਪਏ ਆ, ਆਪੋ ਆਪਣੇ ਬਰਤਨ ਲੈ ਕੇ ਪੰਗਤਾਂ ਦੇ ਵਿੱਚ ਬੈਠ ਕੇ ਸ਼ਰਧਾ ਭਾਵਨਾ ਨਾਲ ਪਕੌੜਿਆਂ ਦਾ ਭੰਡਾਰਾ ਤੇ ਚਾਹ ਦਾ ਭੰਡਾਰਾ ਛਕੋ ਜੀ।
ਹਾਂ ਲੈ, ਹੁਣ ਗੁੰਨ ਦੇਣਾ ਮਸ਼ੀਨ ਨੇ ਆਟਾ 2 ਮਿੰਟਾਂ ਚ। ਠੀਕ ਆ, ਚੱਲ ਰਹੀ ਹੈ।
ਅਸੀਂ ਧੰਨਵਾਦੀ ਹਾਂ ਸੇਵਾਦਾਰਾਂ ਦੇ ਜੋ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਆ।
ਹੁਣ ਬਣਾ ਦੀ ਆ ਗੁੱਲ ਕੇ।
ਕੋਈ ਸਬਜ਼ੀਆਂ ਕੱਟ ਰਿਹਾ, ਕੋਈ ਪਕੌੜੇ ਵਰਤਾ ਰਿਹਾ, ਕੋਈ ਚਾਹ ਵਰਤਾ ਰਿਹਾ।
ਕਿਹੜਾ ਬੰਦਾ ਇਹ?
ਆ ਮੈਂ ਹੀ ਬਣਾਉਣਾ ਤਾਂ।
ਅੱਛਾ ਅੱਛਾ।
ਕਿਸੇ ਵੀ ਸੇਵਾਦਾਰ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਆਪੋ ਆਪਣੀਆਂ ਡਿਊਟੀਆਂ ਸਾਡੇ ਸੇਵਾਦਾਰ ਬਰਤਨਾਂ ਦੀ ਸੇਵਾ ਕਰੀ ਜਾਂਦੇ ਆ। ਸੋ ਅਸੀਂ ਬਹੁਤ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਸਭ ਦੇ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ
ਆਪਣੀਆਂ ਮਾਈਆਂ ਪ੍ਰਸ਼ਾਦੇ ਬਣਾ ਰਹੀਆਂ।
ਜੋ ਵੀ ਮਨਾਂ 'ਚ ਭਾਵਨਾ ਲੈ ਕੇ ਆਏ, ਸੱਚੇ ਪਾਤਸ਼ਾਹ ਪੂਰਨ ਕਰਨ।
ਅੱਜ ਤੀਜਾ ਦਿਨ ਹੈ।
ਆ ਜਾਓ ਸੰਗਤੋ, ਆ ਜਾਓ। ਪਕੌੜਿਆਂ ਦਾ ਭੰਡਾਰਾ, ਗਰਮ ਗਰਮ ਗੋਭੀ ਵਾਲੇ ਪਕੌੜੇ ਤੇ ਨਾਲ ਗਰਮ ਗਰਮ ਦੁੱਧ 'ਚ ਪੱਤੀ ਚਾਹ ਛਕਣ ਦੀ ਕਿਰਪਾਲਤਾ ਕਰੋ। ਤੇ ਸੰਗਤਾਂ ਜਿੱਥੇ ਹੱਥੀਂ ਸੇਵਾ ਕਰਕੇ ਸਮੂਹ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉੱਥੇ ਸਾਨੂੰ ਮਾਇਆ ਦੇ ਨਾਲ ਵੀ ਨਿਵਾਜਦੇ ਆ। ਸੋ ਸੰਗਤਾਂ ਵੱਲੋਂ ਬੇਅੰਤ ਮਾਇਆ ਲੰਗਰਾਂ ਦੇ ਵਿੱਚ ਅਰਦਾਸ ਕਰਾਈ ਜਾਂਦੀ ਹੈ।
ਆਹ ਗੁਰਨਾਮ, ਮੈਂ ਕਿਹਾ ਗੁਰਨਾਮ ਕੌਰ ਹੋਣੀ ਇੱਥੇ ਹੁੰਦੀਆਂ ਸੀ, ਦੇਖ ਲਾ ਉਹਨਾਂ ਦੀਆਂ ਫੋਟੋਆਂ ਵੀ ਆ ਗੁਰਨਾਮ ਕੌਰ ਉਹਨਾਂ ਦੀਆਂ।
ਬਖਸ਼ਣ।
ਹਲੇ ਫੋਟੋਆਂ ਮੇਰੇ ਕੋਲ ਉਵੇਂ ਪਈਆਂ। ਕੋਈ ਨਹੀਂ, ਕੋਈ ਨਹੀਂ, ਠੀਕ ਆ, ਠੀਕ ਆ, ਬਹੁਤ ਵਧੀਆ। ਸਾਰੀਆਂ ਮਾਈਆਂ ਪ੍ਰਸਾਦੇ ਲਾ ਰਹੀਆਂ।
ਜਾਂਦੀ ਆਟਾ ਬਹੁਤ ਜ਼ਿਆਦਾ।
ਹੈਂ,
ਹਾਂ, ਤੇ ਇਹਨੂੰ ਉਵੇਂ ਕਹਿ ਵੀ 25 ਸਾਲ ਹੋ ਗਏ ਹਨਾ।
ਹਾਂ ਆ 25 ਸਾਲ ਹੋ ਗਏ ਮਸ਼ੀਨ ਆਪਾਂ ਲਿਆਂਦੀ ਨੂੰ ਵੀ ਬਹੁਤ ਚਿਰ ਹੋ ਗਿਆ।
ਬਹੁਤ, ਹਾਂ
25 ਸਾਲ ਹੋ ਗਏ ਮਸ਼ੀਨ ਲਿਆਂਦੀ ਨੂੰ। ਆ ਦੇਖ ਲੈ ਗੁੰਨਦੀ ਆਟਾ ਆਪਦੇ ਆਪ, ਸੁੱਕਾ ਆਟਾ ਪਾ ਕੇ ਪਾਣੀ ਪਾਉਂਦਾ ਰਾਜੇ ਦੇ ਪਾਣੀ ਨਾਲ ਬਣੀ ਜਾਂਦੀ ਆ।
ਹਾਂ। 19 ਸਾਲ ਹੋ ਗਏ ਕਿ ਆਟੇ ਤੇ ਪੱਕੀ ਡਿਊਟੀ 25 ਸਾਲ ਹੀ।
ਹਾਂ,
ਸੰਗਤਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਹਨਾ।
25 ਸਾਲ ਹੋ ਗਏ ਚੱਲਦੀ ਨੂੰ ਮਸ਼ੀਨ ਨੂੰ। ਤੇ 25ਵਾਂ ਲੰਗਰ ਆ ਸਾਡਾ ਇੱਕ ਯਾਰ, 2001 ਦੇ ਵਿੱਚ ਲਾਇਆ ਸੀ ਪਹਿਲਾ ਲੰਗਰ।
ਹਾਂ
ਸਾਧ ਸੰਗ ਜਿਹੜਾ ਅੱਜ ਪੂਰਾ ਮਾਰੋ ਮਾਰ ਚੱਲ ਰਿਹਾ, ਵਾਹਿਗੁਰੂ ਦੀ ਕਿਰਪਾ ਸੰਗ ਦੇ ਸਹਿਯੋਗ ਨਾਲ, ਚੜ੍ਹਦੀ ਕਲਾ।
ਹਾਂ, ਠੀਕ ਹੈ ਜੀ।
ਹਾਂਜੀ, ਆ ਜਾਓ ਸੰਗਤ, ਆ ਜਾਓ।
ਗਰਮਾ ਗਰਮ ਗੋਭੀ ਵਾਲੇ ਪਕੌੜੇ ਤੇ ਨਾਲ ਦੁੱਧ ਚ ਪੱਤੀ, ਗਰਮਾ ਗਰਮ ਚਾਹ। ਸੋ ਭਾਈ ਆਪੋ ਆਪਣਾ ਬਰਤਨ ਲੈ ਕੇ ਸੰਗਤਾਂ ਦੇ ਸਜ ਕੇ ਸੱਟ ਢੱਕ ਕੇ ਚੜ੍ਹਦੇ ਭਾਵਨਾ ਦੇ ਨਾਲ ਪਕੌੜਿਆਂ ਦਾ ਭੰਡਾਰਾ ਛਕੋ।
ਬੈਠੇ ਤੋਨੀ ਹੋਣੀ, ਬੈਠਾ ਤੋਨੀ, ਇੱਥੋਂ ਵਰਤਾਉਂਦੇ ਆ ਆਪਣੇ। ਹੁਣ ਪ੍ਰਸ਼ਾਦਾ ਵਰਤਾਵਾਂਗੇ, ਪ੍ਰਸ਼ਾਦਾ। ਚਾਹ ਦਾ ਲੰਗਰ ਚੱਲ ਰਿਹਾ। ਲੀਟੇ ਹੋਣਾਂ ਦੀ ਡਿਊਟੀ ਆ ਤੇ ਚਾਹ ਬਣਾ ਰਹੇ ਆ। ਲੈ ਖੜੇ ਫੌਜੀ ਹੋਣੀ।
ਆਜੋ ਸੰਗਤੋ ਆਜੋ, ਗਰਮਾ ਗਰਮ ਗੋਭੀ ਵਾਲੇ ਪਕੌੜੇ ਤੇ ਨਾਲ ਦੁੱਧ ਚ ਪੱਤੀ, ਗਰਮਾ ਗਰਮ ਚਾਹ। ਤੇ ਸੰਗਤਾਂ ਨੂੰ ਬੇਨਤੀ ਹੈ ਭਾਈ ਕਿ ਆਪੋ ਆਪਣੇ ਬਰਤਨ ਲੈ ਕੇ ਸੰਗਤਾਂ ਦੇ ਵਿੱਚ ਬੈਠ ਕੇ ਸ਼ਰਧਾ ਭਾਵਨਾ ਨਾਲ
ਬਰਤਨ ਸਾਫ਼ ਕਰ ਰਹੀਆਂ ਸੰਗਤਾਂ। ਆ ਬਰਤਨਾਂ ਭਾਂਡੇ ਆ ਵਰਤਣ ਵਾਲੇ, ਇੱਥੋਂ ਵਰਤਦੀ ਆ ਸੰਗਤ ਲੈ ਲੈ ਕੇ। ਚੱਲ ਵੀ ਭੋਲਾ ਸਿੰਘ, ਚੱਲ ਬੋਲ ਕੇ ਨਾ ਮਾੜਾ ਜਿਹਾ।
ਹਾਂਜੀ, ਸੰਗਤਾਂ ਨੂੰ ਬੇਨਤੀ ਹੈ ਕਿ ਗਰਮਾ ਗਰਮ ਗੋਭੀ ਵਾਲੇ ਪਕੌੜੇ ਤੇ ਨਾਲ ਦੁੱਧ ਚ ਪੱਤੀ ਚਾਹ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਬਰਤਨ ਲੈ ਕੇ ਸੰਗਤਾਂ ਦੇ ਵਿੱਚ ਬਹਿ ਕੇ ਭੰਡਾਰਾ ਛਕਣ ਦੀ ਕਿਰਪਾਲਤਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਠੀਕ ਹੈ। ਹੁਣ ਸੰਗਤ ਸਬਜ਼ੀ ਚੀਰ ਰਹੀ ਹੈ। ਅੱਗੇ ਆਪਣੇ ਯਾਦ ਕਰਿਆ ਕਰਾਂਗੇ ਆ ਬੁੜੇ ਵੀ ਸਾਡੇ ਸਬਜ਼ੀ ਵੱਢਦੇ ਹੁੰਦੇ ਸੀ, ਜਿਵੇਂ ਪਹਿਲੇ ਬਜ਼ੁਰਗ ਆਪਣੇ ਚਾਚਾ ਲੋਕਰ, ਸਾਡਾ ਬਜ਼ੁਰਗ ਬੰਤੇ ਹੁਣੀ ਬੈਠੇ ਹੁੰਦੇ ਸੀ, ਤੇ ਹੁਣ ਆਹ ਬਜ਼ੁਰਗ ਬੈਠੇ ਉਹਨਾਂ ਦੀ ਥਾਂ ਤੇ। ਹੁਣ ਲੈ ਲਿਆ ਡਿਊਟੀ ਇਹਨਾਂ ਨੇ।
ਬੈਠੇ ਜਰਨੈਲ ਹੋਣੀ, ਸਾਡੇ ਤਾਂ ਅਸੀਂ ਬਜ਼ੁਰਗ ਨਹੀਂ।
ਹੁਣ ਤਾਂ ਬਾਈ ਬਜ਼ੁਰਗ, ਹੁਣ ਤਾਂ ਬਜ਼ੁਰਗਾਂ 'ਚ ਹੀ ਆ ਗਏ।
ਫੌਜਾਂ ਦੇ ਜਰਨੈਲ ਬੈਠੇ ਆ।
ਇੱਧਰ ਬੈਠਾ ਫੌਜਾਂ ਦਾ ਜਰਨੈਲ। ਠੀਕ ਆ, ਵਾਹ ਬਈ ਵਾਹ, ਵਧੀਆ।
ਨਹੀਂ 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 ਯਾਰ, ਲੈ।
ਇਹਦੇ ਤੇ ਬਣਾਉਣੇ ਆ ਦੇਗ।
ਕੱਲ ਕਹਿੰਦੇ 40 ਸਾਲ ਤੋਂ ਉੱਪਰ ਬੰਦਾ ਕੰਮ ਦਾ ਨਹੀਂਗਾ, ਐ ਥੋੜੀ ਹੁੰਦਾ ਵਾ।
ਟਰੈਕਟਰ ਖੜੇ ਆ।
ਆ ਜਾਓ, ਆ ਜਾਓ ਸੰਗਤੋ, ਸਾਹਮਣੇ ਬਰਤਨ ਲੈ ਲਓ ਔਰ ਸਾਹਮਣੇ ਬਰਤਨ ਪਏ ਆ ਤੇ ਪਕੌੜਿਆਂ ਦਾ ਭੰਡਾਰਾ ਉਹ ਨਾਲ ਆਪਣੇ ਪੱਪੂ ਚਾਹ ਉਹਨਾਂ ਦੀ ਕਿਰਪਾਲਤਾ ਕਰੋ।
ਮਹਾਰਾਣੇ ਦਾ ਲੰਗਰ ਚੱਲ ਰਿਹਾ ਪਾਸੇ।
ਸ਼ੱਕਰਪਾਰੇ ਮਿੱਠੇ ਨਾਲ ਬੂੰਦੀ ਵੀ ਤਿਆਰ ਹੋ ਕੇ ਆ ਗਈ ਆ। ਬਹੁਤ ਬੜਾ ਨੰਬਰ ਦੇ ਗੁਰੂ ਕੇ ਲੰਗਰਾਂ 'ਚ ਵਰਤ ਰਿਹਾ ਸਤਿਗੁਰੂ ਜੀ ਦੀ ਕਿਰਪਾ।
ਚਲੋ ਜੀ, ਬਹੁਤ ਬਹਿ ਜਾ ਬਹਿ ਜਾ ਹੋ ਗਈ।
ਗਰਮਾ ਗਰਮ ਪੂਰੀਆਂ ਛੋਲੇ ਵਰਤਣਾ ਲੰਗਰ ਵਿੱਚ। ਕੜੀ ਚਾਵਲ ਬਹੁਤ ਸਵਾਦ ਨਾਲ ਵਰਤਣੇ, ਕੜੀ ਚਾਵਲ ਵਰਤਣਾ।
ਹਾਂ।